ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ڱ ਔਂਕਰ ਬਿੰਦੀ ڱ, ਚੱਚੇ ਔਂਕਰ ਬਿੰਦੀ ਚ, ਛੱਛੇ ਔਂਕਰ ਬਿੰਦੀ ਛ, ਜੱਜੇ ਔਂਕਰ ਬਿੰਦੀ ਜ, ਜਹਜੇ ਔਂਕਰ ਬਿੰਦੀ ਜ, ඤඤੇ ਔਂਕਰ ਬਿੰਦੀ ڃ, ਟੀਕਮ ਔਂਕਰ ਬਿੰਦੀ ਟ, ਠਾਠੇ ਔਂਕਰ ਬਿੰਦੀ ਠ, ਡੱਡੇ ਔਂਕਰ ਬਿੰਦੀ ਡ, ਡਹਡੇ ਔਂਕਰ ਬਿੰਦੀ ਦ, ਰਾਣੇ ਔਂਕਰ ਬਿੰਦੀ ਣ, ਤੱਤੇ ਔਂਕਰ ਬਿੰਦੀ ਤ, ਥੱਥੇ ਔਂਕਰ ਬਿੰਦੀ ਥ, ਦੱਦੇ ਔਂਕਰ ਬਿੰਦੀ ਦ, ਦਹਦੇ ਔਂਕਰ ਬਿੰਦੀ ਦ, ਨੰਨੇ ਔਂਕਰ ਬਿੰਦੀ ਨ, ਪੱਪੇ ਔਂਕਰ ਬਿੰਦੀ ਪ, ਫੱਫੇ ਔਂਕਰ ਬਿੰਦੀ ਫ, ਬੱਬੇ ਔਂਕਰ ਬਿੰਦੀ ਬ। ڱ ਦੁਲਾਈ ਕਟੁ ਪੀ ڱ, ਚੱਚੇ ਦੁਲਾਈ ਕਟੁ ਪੀ ਚੂੰ, ਛੱਛੇ ਦੁਲਾਈ ਕਟੁ ਪੀ ਛੂੰ, ਜੱਜੇ ਦੁਲਾਈ ਕਟੁ ਪੀ ਜੂੰ, ਜਹਜੇ ਦੁਲਾਈ ਕਟੁ ਪੀ ਜੂੰ, ඤඤੇ ਦੁਲਾਈ ਕਟੁ ਪੀ ڃੂੰ, ਟੀਕਮ ਦੁਲਾਈ ਕਟੁ ਪੀ ਟੂੰ, ਠਾਠੇ ਦੁਲਾਈ ਕਟੁ ਪੀ ਠੂੰ, ਡੱਡੇ ਦੁਲਾਈ ਕਟੁ ਪੀ ਡੂੰ, ਡਹਡੇ ਦੁਲਾਈ ਕਟੁ ਪੀ ਡੂੰ, ਰਾਣੇ ਦੁਲਾਈ ਕਟੁ ਪੀ ਣੂੰ, ਤੱਤੇ ਦੁਲਾਈ ਕਟੁ ਪੀ ਤੂੰ, ਥੱਥੇ ਦੁਲਾਈ ਕਟੁ ਪੀ ਥੂੰ, ਦੱਦੇ ਦੁਲਾਈ ਕਟੁ ਪੀ ਦੂੰ, ਦਹਦੇ ਦੁਲਾਈ ਕਟੁ ਪੀ ਦੂੰ, ਨੰਨੇ ਦੁਲਾਈ ਕਟੁ ਪੀ ਨੂੰ, ਪੱਪੇ ਦੁਲਾਈ ਕਟੁ ਪੀ ਪੂੰ, ਫੱਫੇ ਦੁਲਾਈ ਕਟੁ ਪੀ ਫੂੰ, ਬੱਬੇ ਦੁਲਾਈ ਕਟੁ ਪੀ ਬੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।